ਸਭ ਤੋਂ ਪਹਿلاں ਇਹ ਤੁਹਾਡੇ ਪੈਸਿਆਂ ਨਾਲੋਂ ਤੁਹਾਡੇ ਲਫ਼ਜ਼ ਜ਼ਿਆਦਾ ਕੀਮਤੀ ਹੋਣਗੇ। ਥੋੜ੍ਹੀ ਲਾਈਟ ਕਰਿਓ ਪਲੀਜ਼।
ਮੈਂ ਬੱਚੀ ਜੋ ਮਾਂ ਸੁਰਿੰਦਰ ਕੌਰ ਬਣੀ ਹੈ।
ਰਮਨ ਰੂਪੋ ਵਾਲੀ।
ਰਮਨ ਰੂਪ ਵਾਲੀਆ। ਰੂਪੋ ਵਾਲੀਆ?
ਯੈਸ।
ਰੂਪੋ ਵਾਲੀਆ। ਮੈਨੂੰ ਸਮਝ ਨਹੀਂ ਆ ਰਹੀ ਕਿ ਇਹਨੂੰ ਮੈਂ ਘੁੱਟ ਕੇ ਜੱਫੀ ਪਾਵਾਂ, ਕਿ ਇਹਦੇ ਨਾਲ ਛਾਤੀ ਦੇ ਨਾਲ ਛਾਤੀ ਰਲਾ ਕੇ ਰੋਵਾਂ, ਕਿ ਕੀ ਕਰਾਂ?
ਜਲਦੀ ਦੌੜ ਕੇ, ਦੌੜ ਕੇ।
ਕੀ ਕਰਾਂ?
ਕਿਸਮਤ ਚੰਗੀ ਤੇਰੀ ਕੁੜੀਏ।
ਇਹਨੇ ਮੈਨੂੰ ਐਸੇ ਇਮੋਸ਼ਨਸ ਦੇ ਵਿੱਚ ਪਾ ਦਿੱਤਾ ਹੈ ਕਿ ਕੁਝ ਮੈਨੂੰ ਇੰਜ ਲੱਗਿਆ ਕਿ ਮੇਰੀ ਕਿਤਾਬ ਲਿਖੀ ਹੋਈ ਇਹਨੇ ਪੜ੍ਹੀ ਹੈ। ਤੇ ਮੇਰੇ ਦਿਲ ਦੀਆਂ ਗੱਲਾਂ ਸਾਰੀਆਂ ਇਹਨੇ ਸਾਂਝੀਆਂ ਕਰਤੀਆਂ।
ਗਲੇ ਲੱਗ ਜਾ ਕੁੜੀਏ, ਲੱਗ ਜਾ। ਓਏ ਹੋਏ, ਕਿਆ ਬਾਤ ਹੈ, ਵਾਹ ਵਾਹ।
ਇੰਨੀ ਸੋਹਣੀ ਪੇਸ਼ਕਾਰੀ, ਮੈਂ ਕਦੀ ਸੋਚ ਵੀ ਨਹੀਂ ਸਾਂ ਸਕਦੀ ਕਿ ਮੇਰੀ ਕਹਾਣੀ ਦੀ ਪੇਸ਼ਕਾਰੀ ਹੈ, ਕਿ ਇਹ ਮੇਰੀ ਮਾਂ ਦੀ ਜ਼ਿੰਦਗੀ ਹੈ, ਜਿਹਨੂੰ ਮੈਂ ਲਿਖ ਕੇ ਥੋੜ੍ਹਾ ਜਿਹਾ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਸੀ। ਜਿਉਂਦੀ ਰਹੋ ਬੱਚੇ, ਜਿਉਂਦੀ ਰਹੋ, ਜਿਉਂਦੀ। ਮੈਂ ਇੱਕ ਛੋਟਾ ਜਿਹਾ ਤੋਹਫ਼ਾ ਦੇ ਸਕਨੀ ਹਾਂ? ਪਲੀਜ਼, ਪਲੀਜ਼, ਕੁਝ ਨਾ ਨਾ ਕਹਿਣਾ।
ਨਾਨੀ ਮਾਂ ਇੰਜ ਦੇ ਕੇ ਨਾ, ਤੇ ਬਚਪਨ ਤੋਂ ਸਾਨੂੰ ਕਹਿੰਦੇ ਹੁੰਦੇ ਸਨ, "ਇਹ ਕੁਝ ਚਾਕਲੇਟ ਵਗੈਰਾ ਖਾ ਲੈ।"
ਓਏ ਹੋਏ ਹੋਏ।
ਤੇ ਮੈਨੂੰ ਕਹਿੰਦੇ ਹੁੰਦੇ ਸਨ, "ਖਾ ਲੈ ਬੱਚਿਆ, ਕੋਈ ਖਤਰਾ ਨਹੀਂ।" ਤੇ ਮੈਂ ਨਾਨੀ ਦੇ ਨਾਲ ਲੜਦੀ ਸਾਂ ਕਿ ਹੁਣ ਮੈਂ ਐਡੀ ਹੱਟੀ ਕੱਟੀ ਹੋ ਗਈ ਹਾਂ ਤੇ ਤੁਹਾਡੇ ਖਤਰਾ ਜਿਹੜਾ ਹੈ ਨਾ, ਉਹ ਅੱਜ ਤੱਕ ਟਲਿਆ ਹੀ ਨਹੀਂ। ਤੇ ਤੁਸੀਂ "ਖਾ ਲੈ ਬੱਚਿਆ, ਕੋਈ ਖਤਰਾ ਨਹੀਂ" ਕਰ ਕੇ ਤੇ ਸਾਰੀ ਉਮਰ ਇੰਨਾ ਲਾਡ ਕੀਤਾ। ਤੇ ਉਹ ਜਿੱਥੇ ਜਿੱਥੇ ਉਹ ਇੱਕ ਐਡੀ ਸੁਰੀਲੀ ਸ਼ਖਸੀਅਤ ਸੀ, ਉਹ ਓਨੀ ਹੀ ਖੂਬਸੂਰਤ ਇਨਸਾਨ ਸੀ। ਉਹਨੂੰ ਓਨਾ ਹੀ ਸਵਾਦ ਸਾਰਿਆਂ ਨੂੰ ਰੋਟੀ ਖਵਾ ਕੇ ਆਪਣੇ ਹੱਥਾਂ ਦੇ ਨਾਲ।
ਇਹ ਪੜ੍ਹਿਆ।
ਇਹ ਉਹਦੀ ਇੱਕ ਖਾਸੀਅਤ ਸੀ ਕਿ ਉਹਦੇ ਘਰ ਜੋ ਵੀ ਕੋਈ ਦਿਨੇ ਜਾਂਦਾ ਸੀ, ਉਹ ਦੁਪਹਿਰ ਦੀ ਰੋਟੀ ਖਾ ਕੇ ਜਾਂ ਸ਼ਾਮੀਂ ਆਂਦਾ ਸੀ ਤੇ ਸ਼ਾਮ ਦੀ ਰੋਟੀ ਖਾਏ ਬਗੈਰ ਨਹੀਂ ਸੀ ਜਾ ਸਕਦਾ। ਸੋ ਉਹ ਲਾਡ ਜਿਹੜਾ ਉਹਦਾ ਹੈਗਾ ਸੀ, ਉਹ ਬੜੇ ਅਜੀਬ ਅਜੀਬ ਜਿਹਾ ਉਹਦਾ ਲਾਡ ਸੀ। ਤੇ ਉਹਦੇ ਕਈ ਕਈ ਡਾਇਲੌਗ ਹੈਗੇ ਨੇ ਜਿਹੜੇ ਅਸੀਂ ਘਰ ਹਰ ਵੇਲੇ ਬੋਲਨੇ ਆਂ, ਤੇ ਸਾਡੇ ਵਾਸਤੇ ਤੇ ਉਹ ਸਾਡੇ ਕੋਲ ਹੀ ਹੈ, ਸਾਡੇ ਵਾਸਤੇ ਤੇ ਉਹ ਕਦੇ ਸਾਨੂੰ ਛੱਡ ਕੇ ਨਹੀਂ ਗਈ। ਮੈਨੂੰ ਦੁਨੀਆ ਘੁੰਮ ਕੇ ਇਹ ਅਹਿਸਾਸ ਹੁੰਦਾ ਹੈ ਕਿ ਨਾਨੀ ਕੱਲੀ ਮੇਰੀ ਨਾਨੀ ਨਹੀਂ, ਸ਼ਾਇਦ ਬਹੁਤ ਸਾਰੇ ਪੰਜਾਬ ਦੇ ਬਹੁਤ ਸਾਰੇ ਬੱਚਿਆਂ ਦੀ ਨਾਨੀ ਹੈ, ਕਿਉਂਕਿ ਬਹੁਤ ਸਾਰੇ ਲੋਕ ਉਹਨੂੰ ਇੰਨੇ ਪਿਆਰ ਨਾਲ ਸੁਣਦੇ ਨੇ ਅੱਜ ਵੀ।
پچھلے ਸਾਲ ਨਾਨੀ ਮਾਂ ਦੇ ਜਨਮ ਦਿਹਾੜੇ ਤੇ اک ਬੱਚੀ ਐਡਮਿੰਟਨ, ਕੈਨੇਡਾ ਹੈਗੀ ਏ, ਉਹਨੇ اک ਚਾਰਕੋਲ ਸਕੈਚ ਬਣਾ ਕੇ ਭੇਜਿਆ। ਐਤਕੀ ਉਹਨੇ ਮੰਮਾ ਦੇ ਜਨਮ ਦਿਨ ਤੇ, ਮੰਮਾ ਦਾ ਜਨਮ ਦਿਨ ਵਿਸਾਖੀ ਦੇ ਦਿਹਾੜੇ ਹੁੰਦਾ ਏ, ਤੇ ਉਹਨੇ ਮੰਮਾ ਦੇ ਜਨਮ ਦਿਨ ਵਾਸਤੇ ਵੀ ਬਣਾ ਕੇ ਜਦੋਂ ਭੇਜਿਆ ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ, "ਅਮਨ, ਪਿੱਛੇ ਬੈਕਗਰਾਊਂਡ ਵਿੱਚ ਮਿਊਜ਼ਿਕ ਕੀ ਸੁਣਨੀ ਏਂ?" ਕਹਿੰਦੀ, "ਦੀਦੀ, ਅਸੀਂ ਤੇ ਸੁਰਿੰਦਰ ਕੌਰ ਬੀਜੀ ਦੇ ਗੀਤ ਪਾਠ ਜਿੰਜ ਸਾਰਾ ਦਿਨ ਸੁਣਨੇ ਆਂ। ਅਸੀਂ ਤੇ ਗੱਡੀ 'ਚ ਅਸੀਂ ਸੁਣਦੇ ਹੀ ਸਿਰਫ ਉਹਨਾਂ ਦੇ ਗੀਤ ਆਂ, ਜਿਵੇਂ ਅਸੀਂ ਪਾਠ ਸੁਣੀਦਾ।" ਸੋ ਉਹ ਜਿਹੜੀ ਗੱਲ ਤੁਸੀਂ ਸਟੇਜ ਤੇ ਵੀ ਬਿਆਨ ਕੀਤੀ ਹੈ ਕਿ ਉਹਨਾਂ ਦੀ ਗਾਇਕੀ ਦੇ ਵਿੱਚ ਜਿਹੜਾ اک ਇਬਾਦਤ ਤੇ ਉਹ ਰੂਹ ਦੇ ਨਾਲ ਜੋ ਪੇਸ਼ਕਾਰੀ ਕਰਦੀ ਸੀ, ਉਹਦਾ ਮੁਕਾਬਲਾ ਜਾਂ ਉਹਦੇ ਉਸ ਮਿਆਰ ਤੇ ਪੁੱਜਣ ਵਾਸਤੇ ਸ਼ਾਇਦ ਕਈ ਹਜ਼ਾਰ ਜਨਮ ਲੈਣੇ ਪੈਣਗੇ। ਤੇ ਅਸੀਂ ਪਰਿਵਾਰ ਦਾ اک ਬਹੁਤ ਛੋਟਾ ਜਿਹਾ ਉਹਨਾਂ ਦਾ ਅੰਸ਼ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਨੇ ਆਂ। ਤੇ ਮੈਂ ਆਪਣੀ ਮਾਂ ਵਾਸਤੇ ਇਹੀ ਕਹਿ ਸਕਨੀ ਆਂ ਕਿ ਜਿਸ ਵਗਦੇ ਦਰਿਆ ਜਾਂ ਜਿਸ ਵਗਦੇ ਪਾਣੀ ਦਾ ਨਾਂ ਸੁਰਿੰਦਰ ਕੌਰ ਸੀ, ਹੈ ਤੇ ਰਹੇਗਾ, ਓਸੇ ਦਰਿਆ, ਓਸੇ ਰਾਵੀ ਦੇ ਵਿੱਚ, I don't know, ਮੰਮਾ ਕਦੋਂ ਉਹਦੇ ਵਿੱਚ ਇਸ ਤਰ੍ਹਾਂ ਡੁੱਬ ਗਈ ਹੈ ਤੇ ਆਪ ਰਾਵੀ ਹੋ ਗਈ ਹੈ। ਸੋ ਐਸ ਰਾਵੀ ਨੂੰ ਮੈਂ ਐਜ਼ ਬੇਟੀ ਨਹੀਂ, ਐਜ਼ ਇੱਕ ਪੰਜਾਬਣ ਹੋਣ ਦੇ ਨਾਤੇ ਇਹਨੂੰ, ਇਹਦੀ ਮਾਂ ਨੂੰ ਤੇ ਉਹ ਮੇਰੀ ਪੜ ਨਾਨੀ ਨੂੰ, ਉਹਨਾਂ ਸਾਰਿਆਂ ਨੂੰ ਸਜਦਾ ਕਰਨੀ ਆਂ, ਕਿਉਂਕਿ ਇਹ ਰੀਤ ਜਿਹੜੀ ਹੈ, ਇਹ ਨਾਨੀ ਮਾਂ ਦੀ ਮਾਂ ਤੋਂ ਤੁਰਦੀ ਆ ਰਹੀ ਹੈ। ਤੇ ਹੁਣ ਜਦੋਂ ਇਹ ਉਹਨਾਂ ਤੋਂ ਮੰਮਾ ਤੱਕ, ਮੰਮਾ ਤੋਂ ਮੇਰੇ ਤੇ ਅਗਾਂਹ ਮੇਰੀ ਬੇਟੀ ਤੱਕ ਇਹ ਜਾ ਰਹੀ ਹੈ, ਤੇ ਮੈਂ ਇਸ ਚੀਜ਼ ਨੂੰ ਬੜੇ ਮਾਣ ਨਾਲ ਕਹਿੰਨੀ ਆਂ ਕਿ ਪੰਜਾਬ ਦੇ ਵਿੱਚ ਕੀ, ਪੂਰੇ ਹਿੰਦੁਸਤਾਨ ਜਾਂ ਸ਼ਾਇਦ ਪੂਰੀ ਦੁਨੀਆ ਦੇ ਵਿੱਚ ਔਰਤਾਂ, ਧੀਆਂ ਕੋਈ ਨਹੀਂ ਹੈਗੀਆਂ ਪੂਰੇ ਇੰਡਸਟਰੀ ਦੇ ਵਿੱਚ ਵੀ, ਜੇ ਤੁਸੀਂ ਝਾਤ ਮਾਰ ਕੇ ਦੇਖੋ, ਜੋ ਆਪਣੀਆਂ ਰੀਤਾਂ ਰਿਵਾਇਤਾਂ ਨੂੰ ਇਸ ਤਰ੍ਹਾਂ ਜਨਰੇਸ਼ਨ ਟੂ ਜਨਰੇਸ਼ਨ ਅੱਗੇ ਤੋਰ ਰਹੀਆਂ ਨੇ। ਸੋ ਇਹ ਚੀਜ਼ ਆਦਮੀਆਂ ਨੇ ਜ਼ਰੂਰ ਸੱਤ ਸੱਤ ਪੀੜ੍ਹੀਆਂ, 10-10 ਪੀੜ੍ਹੀਆਂ ਪਰੰਪਰਾ ਦੇ ਵਿੱਚ, ਸੰਗੀਤ ਦੀ ਪਰੰਪਰਾ ਵਿੱਚ ਰਹਿ ਕੇ ਅੱਗੇ ਤੋਰੀਆਂ ਨੇ, ਪਰ ਔਰਤਾਂ ਵਿੱਚ ਨਹੀਂ ਕਿਸੇ ਨੇ ਇਹ ਕੀਤਾ ਅੱਜ ਤੱਕ। ਸੋ ਇਹਦੇ ਵਾਸਤੇ ਮੈਂ ਸਾਰਾ ਜਿਹੜਾ ਹੈ ਨਾ ਸ਼੍ਰੇਅ ਮੈਂ ਮਾਂ ਨੂੰ ਦੇਨੀ ਆਂ, ਕਿਉਂਕਿ ਜੇ ਨਾਨੀ ਮਾਂ ਦੇ ਨਕਸ਼ੇ ਕਦਮ ਤੇ ਮੰਮਾ ਨਾ ਤੁਰਦੀ ਤੇ ਸ਼ਾਇਦ ਇਹ ਜਿਹੜਾ ਜਜ਼ਬਾ ਹੈ, ਇਹ ਜਿਹੜਾ ਜਨੂੰਨ ਹੈ, ਇਹ ਇਸ਼ਕ, ਇਹ ਜਿਹੜਾ ਪਾਗਲਪਨ ਹੈ, ਇਹ ਸ਼ਾਇਦ ਮੇਰੇ ਤੱਕ ਵੀ ਨਾ ਆਂਦਾ ਤੇ ਅੱਗੇ ਮੇਰੀ ਬੇਟੀ ਵੀ ਇਸ ਚੀਜ਼ ਨੂੰ ਨਾ ਅਪਣਾਉਂਦੀ।
سو تہاڈا ساریاں دا بہت بہت شکریہ۔ تے دیپک انکل، ਜਦੋਂ تسیں کلوز کر رہے سی، اک شعر پڑھدے پئے سی تے ਮੈਨੂੰ اوس ਵੇਲੇ ਦਾ ਮੁਨੀਰ ਨਿਆਜ਼ੀ ਸਾਹਿਬ ਦਾ ਸ਼ੇਰ ਦਿਮਾਗ ਦੇ ਵਿੱਚ ਘੁੰਮਦਾ ਪਿਆ اے ਕਿ ਕੁਝ اونج ਵੀ ਰਾਹਵਾਂ ਔਖੀਆਂ ਸਨ, ਕੁਝ ਗਲ ਵਿੱਚ ਗਮਾਂ ਦਾ ਟੌਕ ਵੀ ਸੀ, ਕੁਝ ਸ਼ਹਿਰ ਦੇ ਲੋਕ ਵੀ ਜ਼ਾਲਿਮ ਸਨ, ਕੁਝ ਸਾਨੂੰ ਮਰਨ ਦਾ ਸ਼ੌਕ ਵੀ ਸੀ। ਸੋ ਇਹ ਮਰਨ ਦਾ ਜਿਹੜਾ ਸ਼ੌਕ ਹੈ ਨਾ, ایہہ ਇਬਾਦਤ ਦੇ ਵਿੱਚ ਫਨਾ ਹੋਣ ਦਾ ਜਿਹੜਾ ਇੱਕ ਜਜ਼ਬਾ ਹੈ, ایہہ کسے کسے ਦੇ ਲੇਖੇ ਹੀ ਆਉਂਦਾ ਹੈ۔ ਤੇ ਵਾਹਿਗੁਰੂ ਦਾ ਸ਼ੁਕਰ ਹੈ ਕਿ ਸਾਨੂੰ ਇਸ ਜਨੂੰਨ ਦੇ ਵਿੱਚ, ਇਸ ਸੰਗੀਤ ਦੇ ਵਿੱਚ ਸਾਨੂੰ ਜਨਮ ਦਿੱਤਾ। Thank you.
ਮੈਂ ਇੱਕ ਗੱਲ ਹੋਰ ਕਹਾਂਗੀ ਰੂਪਾ ਵਾਲੀਆ ਨੂੰ ਕਿ ਮਾਂ ਦਾ ਇੱਕ ਫੇਮਸ ਡਾਇਲੌਗ ਸੀ ਸਾਰੇ ਬੱਚਿਆਂ ਤੋਂ, ਜਦੋਂ ਵੀ ਖੁਸ਼ ਹੁੰਦੀ ਸੀ, ਉਹ ਕਹਿੰਦੀ ਸੀ, "ਮਾਂ ਸਦਕੇ।" ਹਾਂ। ਤੇ ਅੱਜ ਮੈਂ ਤੈਨੂੰ ਕਹਿੰਦੀ ਹਾਂ, ਮਾਂ ਸਦਕੇ।
ਓਏ ਹੋਏ।
ਬਹੁਤ ਖੁਸ਼ੀ ਹੋਈ ਹੈ, ਬਹੁਤ ਸੋਹਣਾ ਡਿਸਪਲੇ, ਇੱਕ ਇੱਕ ਲਫ਼ਜ਼ ਤੂੰ ਚੁਣ ਚੁਣ ਕੇ ਬੋਲਿਆ ਔਰ ਮੈਂ ਗੁਰਮੇਲ ਨੂੰ ਕਹਾਂਗੀ ਕਿ ਤੂੰ ਕਮਾਲ ਕੀਤੀ ਹੈ ਬੇਟਾ।
ਵਾਹਿਗੁਰੂ।
ਬਹੁਤ ਵਧੀਆ। ਮੈਂ thanks ਕਰਦੀ ਹਾਂ ਤੈਨੂੰ।
ਲਓ Sanjeevan Singh. ਸ਼ਬਦੀਸ਼ ਪੜ੍ਹਿਆ, ਹਮੇਸ਼ਾ ਅਨੀਤਾ ਸ਼ਬਦੀਸ਼ ਹੀ ਪੜ੍ਹਦੇ ਆ। ਸ਼ਬਦੀਸ਼ ਜੀ ਆਓ। ਤੁਹਾਡਾ ਨਾਮ ਜਦੋਂ ਪੜ੍ਹਦੇ ਆ, ਅਨੀਤਾ ਸ਼ਬਦੀਸ਼ ਹੀ ਪੜ੍ਹਦੇ ਆ।
ਸ਼ਬਦੀਸ਼ ਜੇ ਨਾ ਹੁੰਦਾ, ਅਨੀਤਾ ਨਾ ਹੁੰਦੀ, ਅਨੀਤਾ ਨਾ ਹੁੰਦਾ, ਸ਼ਬਦੀਸ਼ ਨਾ ਹੁੰਦਾ। ਇੱਕ ਮਿੰਟ ਬਸ। ਮਲਕੀਤ ਰੌਣੀ, ਪਲੀਜ਼, ਮਲਕੀਤ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਮੈਂ ਆ ਜਾਣਾ। ਪੰਜਾਬੀ ਰੰਗਮੰਚ ਤੇ ਫਿਲਮਾਂ ਦੇ ਅਦਾਕਾਰ, ਮਤਲਬ ਇੱਕ ਵਧੀਆ ਅਦਾਕਾਰ ਨੇ, ਤੇ ਇਕੱਠਿਆਂ ਨੇ ਕੀਤਾ। ਮਲਕੀਤ ਰੌਣੀ ਆਏ ਹੋਏ, ਸਵਾਗਤ, ਫਿਲਮਾਂ ਦੇ ਅਦਾਕਾਰ ਨੇ। ਬਲਕਾਰ ਜੀ, ਤੁਸੀਂ ਵੀ ਆ ਜਾਓ ਇੱਕ ਵਾਰੀ ਆਪਾਂ।
ਮੁਬਾਰਕਾਂ ਬੇਟਾ, ਬਹੁਤ ਬਹੁਤ ਵਧੀਆ। ਮੈਂ ਸੱਚ ਦੱਸਾਂ, ਮੈਂ ਅੱਜ ਭਾਵੁਕ ਹੋ ਰਹੀ ਹਾਂ। ਮੈਨੂੰ ਪ੍ਰੋਫੈਸਰ ਰਾਜਪਾਲ ਜੀ ਵੀ ਬਹੁਤ ਯਾਦ ਆ ਰਹੇ ਨੇ ਅੱਜ। ਮੈਂ ਉਹਨਾਂ ਨਾਲ ਜਦੋਂ ਇੱਥੇ ਜਨਮ ਦਿਨ ਮਨਾਇਆ ਸੀ ਮੈਮ ਦਾ, ਉਦੋਂ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੇਰਾ ਜੀ ਕਰਦਾ ਹੈ ਇਸੇ ਤਰ੍ਹਾਂ ਨਾਲ ਕਿ ਸੁਰਿੰਦਰ ਕੌਰ ਜੀ ਦੇ ਉੱਤੇ ਇੱਕ ਨਾਟਕ ਕੀਤਾ ਜਾਵੇ। ਇਹ ਕਈ ਸਾਲ ਪਹਿਲਾਂ ਦੀ ਗੱਲ ਹੈ, 10-12 ਸਾਲ ਹੋ ਗਏ। ਤੇ ਮੈਂ ਉਦੋਂ ਤੋਂ ਸ਼ਬਦੀਸ਼ ਨੂੰ ਕਹਿੰਦੀ ਆ ਰਹੀ ਸੀ ਵੀ ਮੈਨੂੰ ਗੀਤਾਂ ਨੂੰ ਜੋੜ ਕੇ ਇੱਕ ਲੜੀ 'ਚ ਪਰੋ ਕੇ ਉਹ ਕਿਉਂ ਲਿਖੇ ਗਏ, ਕਿਵੇਂ ਲਿਖੇ ਗਏ, ਕੀ ਦਰਦ ਹੈ ਔਰਤਾਂ ਦਾ, ਉਹਨੂੰ ਇੱਕ ਨਾਟਕ ਦੇ ਰੂਪ ਵਿੱਚ ਪੇਸ਼ ਕਰਨਾ ਚਾਹੁੰਦੀ ਹਾਂ ਮੈਂ। ਪਰ ਅੱਜ ਜਦੋਂ ਮੈਂ ਪੜ੍ਹਿਆ, ਮੈਨੂੰ ਇਹ ਕਾਰਡ ਮਿਲਿਆ, ਸੰਜੀਵਨ ਭਾਜੀ ਦਾ ਸੱਦਾ ਆਇਆ, ਤਾਂ ਮੈਂ ਪੜ੍ਹ ਕੇ, ਕੱਲ੍ਹ ਨੂੰ ਮੇਰੀ ਪਰਫਾਰਮੈਂਸ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ, ਮੇਰੀ ਸੋਲੋ ਪਰਫਾਰਮੈਂਸ ਹੈ ਮਨ ਮਿੱਟੀ ਦਾ ਬੋਲਿਆ। ਤੇ ਮੈਂ ਅੱਜ ਉਹਦੀ ਰਿਹਰਸਲ ਕਰਨੀ ਸੀ, ਬਹੁਤ ਜ਼ਰੂਰੀ ਹੁੰਦੀ ਹੈ ਇੱਕ ਦਿਨ ਪਹਿਲਾਂ, 2 ਦਿਨ ਪਹਿਲਾਂ ਰਿਹਰਸਲ। ਤੇ ਮੈਂ ਉਹ ਰਿਹਰਸਲ ਨੂੰ ਫਾਸਟ ਫਾਰਵਰਡ ਕਰਕੇ ਆਈ ਤੇ ਮੈਂ ਉਹਨੂੰ ਲੜਕੇ ਨੂੰ, ਮਿਊਜ਼ਿਕ ਵਾਲੇ ਨੂੰ ਇਹ ਕਿਹਾ ਕਿ ਆਪਾਂ ਰਾਤ ਨੂੰ ਰਿਹਰਸਲ ਕਰਦੇ ਹਾਂ ਆਰਾਮ ਨਾਲ, ਵੀ ਮੈਂ ਇਹ ਪਰਫਾਰਮੈਂਸ ਦੇਖ ਕੇ ਆਉਣੀ ਹੈ। ਸੋ ਮੇਰੀ ਸੱਚੀ ਮੇਰੀ ਰੂਹ ਨੂੰ ਬਹੁਤ ਖੁਸ਼ੀ ਹੋਈ ਹੈ, ਬਹੁਤ ਚੰਗਾ ਲੱਗਿਆ ਔਰ ਬਹੁਤ ਸੋਹਣਾ ਪਰਫਾਰਮ ਕੀਤਾ ਬੇਟਾ। ਮੈਨੂੰ ਬੜਾ ਚੰਗਾ ਲੱਗਦਾ ਜਦੋਂ ਖਾਸ ਕਰਕੇ ਜਿਹੜੇ ਨੌਜਵਾਨ ਬੱਚੇ ਆ, ਉਹ ਥੀਏਟਰ ਦੇ ਵਿੱਚ ਲਗਾਤਾਰ ਕੰਮ ਕਰ ਰਹੇ ਨੇ ਔਰ ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ। Thank you so much ਰੰਗਮੰਚ ਦੀ ਦੁਨੀਆ ਦੇ ਵਿੱਚ ਐਨੇ ਖੂਬਸੂਰਤ ਕਲਾਕਾਰ ਦੇਣ ਲਈ। ਔਰ ਮੈਂ ਮੁਬਾਰਕਾਂ ਦਿੰਦੀ ਹਾਂ ਸਾਰੀ ਟੀਮ ਨੂੰ, ਇਪਟਾ ਦੇ ਪ੍ਰਬੰਧਕਾਂ ਨੂੰ ਪੂਰੇ। ਸੰਜੀਵਨ ਭਾਜੀ, ਬਹੁਤ ਵਧਾਈਆਂ ਕਿ ਇਸ ਤਰ੍ਹਾਂ ਦਾ ਪ੍ਰੋਗਰਾਮ ਜਿਹੜਾ ਹੁੰਦਾ, ਉਹ ਸੱਚੀ ਮੁੱਚੀ ਬਹੁਤ ਕੁਝ ਦੇ ਕੇ ਜਾਂਦਾ ਹੈ ਤੇ ਅੱਜ ਮੈਂ ਤਾਂ ਬਹੁਤ ਕੁਝ ਲੈ ਕੇ ਜਾ ਰਹੀ ਹਾਂ। Thank you so much. ਸਜਦਾ ਇਹਨਾਂ ਨੂੰ ਬਹੁਤ ਜ਼ਿਆਦਾ ਔਰ ਬਹੁਤ ਬਹੁਤ ਮੁਬਾਰਕਾਂ ਬੇਟਾ, ਬਹੁਤ ਬਹੁਤ ਮੁਬਾਰਕਾਂ।
ਨਹੀਂ, ਮੈਂ ਤੇ ਬਸ ਪੁੱਤਰ ਨੂੰ ਮੁਬਾਰਕਾਂ ਹੀ ਦੇਣੀਆਂ, ਗੱਲਾਂ ਬਹੁਤੀਆਂ ਵੈਸੇ ਵੀ ਹੁਣ ਨਾਟਕ ਤੋਂ ਬਾਅਦ ਮੈਨੂੰ ਲੱਗਦਾ ਸਭ ਤੋਂ ਅੱਛੀ ਗੱਲ ਇਹੀ ਹੈ ਕਿ ਥਾਪੀ ਦਿੱਤੀ ਹੈ।
Thank you ਜੀ। ਸਭ ਤੋਂ ਪਹਿਲਾਂ ਇਪਟਾ ਦਾ ਬਹੁਤ ਬਹੁਤ ਧੰਨਵਾਦ ਹੈ ਇੰਨਾ ਚੰਗਾ ਪ੍ਰੋਗਰਾਮ ਸਾਨੂੰ ਦੇਣ ਦੇ ਲਈ। ਗੁਰਮੇਲ ਜੀ, thank you very much. Thank you ਬੇਟਾ। ਤੁਸੀਂ ਡੋਲੀ ਮੈਮ, ਭੈਣ ਜੀ, ਤੁਸੀਂ ਹਾਜ਼ਰ ਹੋਏ ਇਸ ਪ੍ਰੋਗਰਾਮ ਦੇ ਵਿੱਚ, ਪ੍ਰੋਗਰਾਮ ਨੂੰ ਹੋਰ ਚਾਰ ਚੰਦ ਲੱਗੇ। ਖਾਸ ਕਰਕੇ ਜਦੋਂ ਅਸੀਂ ਸੁਰਿੰਦਰ ਕੌਰ ਜੀ ਨੂੰ ਯਾਦ ਕਰਦੇ ਹਾਂ, ਅਸੀਂ ਸਮਝਦੇ ਹਾਂ ਉਹਨਾਂ ਦੀ ਵਿਰਾਸਤ ਸਾਡੇ ਕੋਲ ਆ, ਕਿਤੇ ਨਹੀਂ ਗਏ, ਉਹ ਸਾਡੇ ਦਿਲਾਂ 'ਚ ਨੇ ਤੇ ਹਮੇਸ਼ਾ ਸਾਡੇ ਦਿਲਾਂ 'ਚ ਰਹਿਣਗੇ। Thank you Sanjeevan ਭਾਜੀ, thank you ਸਾਰੇ ਇਪਟਾ ਦੀ ਸਾਰੀ ਟੀਮ, ਰੂਪੋਵਾਲੀਆ ਸਾਹਿਬ, ਬਹੁਤ ਬਹੁਤ thank you very much. ਸੋ ਇਸੇ ਤਰ੍ਹਾਂ ਆਪਣਾ ਫਰਜ਼ ਨਿਭਾਉਂਦੇ ਰਹੀਏ, ਇਹ ਜਾਗ ਅੱਗੇ ਲੱਗਦਾ ਰਹੇ। ਜਿਨ੍ਹਾਂ ਲੋਕਾਂ ਨੇ ਇਸ ਜਾਗ ਤੋਂ ਅੱਗੇ ਜਾਗ ਲਾਉਣਾ ਹੈ, ਉਹ ਹਮੇਸ਼ਾ ਲਾਉਂਦੇ ਰਹਿਣਗੇ। Thank you very much, thank you.